ਪੰਜਾਬ ਦੇ ਮੌਸਮ ਦੀ ਤਾਜ਼ਾ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆਉਣ ਵਾਲੇ ਪੰਜ ਤੋਂ ਦਸ ਦਿਨ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ, ਕੀ ਠੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਾਧਾ ਹੋਊ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਕਿੰਨੇ ਵੈਸਟਰਨ ਡਿਸਟਰਬੈਂਸ ਆ ਜਿਹੜੇ ਉਹ ਉੱਤਰ ਭਾਰਤ ਨੂੰ ਪ੍ਰਭਾਵਿਤ ਕਰ ਸਕਦੇ ਆ, ਕੀ ਉਹਨਾਂ ਚੋਂ ਕਿਸੇ ਵੀ ਵੈਸਟਰਨ ਡਿਸਟਰਬੈਂਸ ਦਾ ਪੰਜਾਬ ਦੇ ਮੌਸਮ ਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਹੋ ਸਕਦਾ ਜਾਂ ਨਹੀਂ ਹੋ ਸਕਦਾ, ਬੰਗਾਲ ਦੀ ਖਾੜੀ ਦੇ ਵਿੱਚ ਕੀ ਹਲਚਲ ਹੋਣ ਵਾਲੀ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਕਿ ਜੇਕਰ ਆਪਾਂ ਮੌਸਮ ਦੀ ਗੱਲਬਾਤ ਕਰੀਏ ਤਾਂ ਜੇਕਰ ਅੱਜ ਦੀ ਗੱਲਬਾਤ ਕਰੀਏ ਤਾਂ ਅੱਜ ਪੱਛਮ ਦੀਆਂ ਜਿਹੜੀਆਂ ਖੁਸ਼ਕ ਹਵਾਵਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਠੰਡ ਆ ਜਿਹੜੀ ਉਹ ਕਾਫੀ ਮਾਤਰਾ ਦੇ ਵਿੱਚ ਘਟ ਚੁੱਕੀ ਆ। ਜਿਹੜਾ ਉੱਪਰਲਾ ਤਾਪਮਾਨ ਆ ਉਹ ਵੀਹ ਤੋਂ ਚੌਵੀ ਡਿਗਰੀ ਆ ਤੇ ਨੀਚੇ ਵਾਲਾ ਤਾਪਮਾਨ ਆ ਜਿਹੜਾ ਉਹ ਪੰਜ ਤੋਂ ਲੈ ਕੇ ਅੱਠ ਡਿਗਰੀ ਜਾਂ ਨੌਂ ਡਿਗਰੀ ਤੱਕ ਟੈਂਪਰੇਚਰ ਆ ਪੰਜਾਬ ਦਾ ਚੱਲ ਰਿਹਾ। ਸਵੇਰ ਦੇ ਟਾਈਮ ਤੇ ਠੰਡ ਆ ਜਿਹੜੀ ਉਹ ਮਹਿਸੂਸ ਕੀਤੀ ਜਾ ਸਕਦੀ ਆ ਜਾਂ ਸ਼ਾਮ ਦੇ ਟਾਈਮ ਤੇ, ਲੇਕਿਨ ਦਿਨ ਵੇਲੇ ਧੁੱਪ ਆ ਜਿਹੜੀ ਉਹ ਕਾਫੀ ਆ ਜਿਹੜੀ ਤੇਜ਼ ਲੱਗਦੀ ਆ, ਜਿਹਦੇ ਕਰਕੇ ਥੋੜੀ ਹਲਕੀ ਗਰਮੀ ਦਾ ਅਹਿਸਾਸ ਹੁੰਦਾ ਵਾ। ਜੇਕਰ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਤੇਰਾਂ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਦੇ ਦਰਮਿਆਨ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਉੱਤਰ ਭਾਰਤ ਨੂੰ ਪ੍ਰਭਾਵਿਤ ਕਰ ਰਿਹਾ, ਜਿਹੜਾ ਕਿ ਜੰਮੂ ਕਸ਼ਮੀਰ ਦੇ ਭਾਗਾਂ ਨੂੰ ਪ੍ਰਭਾਵਿਤ ਕਰੂਗਾ। ਉਹਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਇਹਦੇ।